ਦੇ ਅੰਦਰ ਟੈਂਕੀ ਲੱਗੀ ਹੈ, 17 ਮਾਡਲ ਹੈ, 5,40,000 ਰੁਪਇਆ ਡਿਮਾਂਡ ਹੈ ਤੇ ਹਰਿਆਣਾ 23 ਨੰਬਰ ਹੈ।
ਰੁਪਿਆ ਰੇਟ ਹੈ, ਹਰਿਆਣਾ ਨੰਬਰ ਹੈ। ਦੇਖ ਸਕਦੇ ਹੋ ਟਰੈਕਟਰ ਪੂਰਾ ਸਾਫ ਸੁਥਰਾ ਟਰੈਕਟਰ ਹੈ ਜੀ। ਦੇਖ ਸਕਦੇ ਹੋ ਬਾਡੀ ਲਾਈਨ ਦਾ ਪੂਰਾ ਚੰਗਾ ਟਰੈਕਟਰ, ਟਾਇਰ ਪਏ ਆ ਜੀ 60 70 ਪੈਸੇ ਟਾਇਰ ਦੇ।
ਜੇ ਗੱਲ ਕਰੀਏ, ਪਾਵਰ ਸਟੀਅਰਿੰਗ ਹੈ, ਕਲਾਸਿਕ ਮਾਡਲ ਹੈ, ਐਕਸਟਰਾ ਟਾਰਕ ਟਰੈਕਟਰ ਹੈ, ਸੁਪਰ ਮੈਕਸ ਹੈ, ਸਾਈਡ ਗੇਅਰ ਹੈ।
ਦੇਖ ਸਕਦੇ ਹੋ ਸੁਪਰ ਮੈਕਸ ਆ, ਸਾਈਡ ਗੇਅਰ ਆ ਗਿਆ ਜੀ, ਟੌਪ ਮਾਡਲ ਆ ਗਿਆ।
ਤੇ
ਠੀਕ ਆ, ਨਹੀਂ ਆਹ ਨੰਬਰ ਜੀ ਬੋਲ।
ਤੇ ਦੇਖ ਸਕਦੇ ਹੋ
ਅੱਛਾ ਜੀ, ਤੇ ਜੇ ਗੱਲ ਕਰੀਏ ਜੀ, ਆਪਣਾ ਡਿਮਾਂਡ ਹੈਗੀ ਆਪਣੀ ਇਸ ਟਰੈਕਟਰ ਦੀ
5,40,000 ਜੀ,
5,40,000। ਕਿੱਥੋਂ ਤੱਕ ਦੇਣਾ ਜੀ ਇਹ ਟਰੈਕਟਰ?
5,40,000, 5.25 ਦਾ ਦੇ।
ਹਾਂਜੀ, ਡਿਮਾਂਡ ਹੈ ਜੀ ਇਹ ਤਾਂ 5.25 ਦਾ ਕਹਿੰਦੇ ਬਾਈ ਜਾਂਦੇ ਛੱਡ ਦਾਂਗੇ,
5.25 ਲੱਖ ਦਾ ਦੇ ਦਿਆਂਗੇ।
ਮੌਕੇ ਤੇ ਹੋ ਜਾਂਦਾ ਹੁੰਦਾ।
ਬਾਕੀ ਸਿਰੇ ਮੌਕੇ ਤੇ ਹੋਰ ਮਾਨਤਾਨ ਬਾਈ ਕਹਿੰਦਾ ਮੌਕੇ ਤੇ ਮਾਨਤਾਨ ਹੋ ਜੂਗਾ।
ਮੌਕੇ ਤੇ ਹੋ ਜਾਂਦਾ ਹੁੰਦਾ ਹੋਰ ਵੀ। ਠੀਕ ਹੈ ਜੀ, ਮੌਕੇ ਤੇ ਹੋ ਜਾਂਦਾ। ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ, ਰੰਗ ਰੋਗਨ ਦਾ ਬਿਲਕੁਲ ਓਕੇ ਪਿਆ।
ਟਰੈਕਟਰ ਸਾਰਾ ਓਰੀਜਨਲ ਹੈ ਜੀ। ਤੇ ਅਗਲੇ ਬੰਨੇ Holland, ਅਗਲੇ ਬੰਨੇ ਇੱਧਰ ਹੋਲੈਂਡ ਆ ਗਿਆ ਜੀ।
ਤੇ T20 speed gear box, 16 plus 4 ਦੀ ਸਪੀਡ, ਹੋਲੈਂਡ 5500 ਆ।
ਹਾਂਜੀ ਦੋਸਤੋ ਸਾਰੇ,
ਸਾਰਿਆਂ ਦਾ ਸਵਾਗਤ ਹੈ ਜੀ ਆਪਣੇ YouTube channel ਤੇ Facebook page ਤੇ। ਅੱਜ ਆਪਾਂ ਖੜੇ ਹਾਂ ਤਲਵੰਡੀ ਸਾਬੋ ਟਰੈਕਟਰ ਮੰਡੀ, ਪੰਜਾਬ ਦੀ ਮੰਡੀ, ਸਾਰਿਆਂ ਨਾਲੋਂ ਵੱਡੀ ਮੰਡੀ। ਤੇ ਆਪਾਂ ਬਾਈ ਨਾਲ ਕਰਦੇ ਹਾਂ ਗੱਲਬਾਤ, ਚਾਰ ਪੰਜ ਟਰੈਕਟਰ ਲੈ ਕੇ ਆ ਬਾਈ, ਕਰਦੇ ਹਾਂ ਗੱਲਬਾਤ।
ਹਾਂਜੀ ਬਾਈ ਜੀ ਸਤਿ ਸ੍ਰੀ ਅਕਾਲ ਜੀ।
ਕਾ ਬਾਈ ਜੀ, ਨਾਮ ਮੇਰਾ ਕਾਕਾ।
ਹਾਂਜੀ, ਕੀ ਨਾਮ ਹੈ ਜੀ ਆਪਣਾ ਤੇ ਮੋਬਾਈਲ ਨੰਬਰ ਜੀ?
82830 98169,
ਹਾਂਜੀ, ਦੁਬਾਰੇ ਫੇਰ ਬੋਲ ਦਿਓ ਜੀ।
ਦੁਬਾਰਾ ਫਿਰ ਦੱਸ ਦਿਓ ਜੀ।
82830 98169।
82830 98169 ਤੇ 3630 ਆ ਗਿਆ ਸੁਪਰ ਵਾਲਾ ਤੇ ਤਿੰਨ ਸਪੀਡਾਂ ਦੇ ਅੰਦਰ, 13 ਮਾਡਲ, 4,80,000 ਰੁਪਿਆ, 4,80,000 ਰੁਪਿਆ ਡਿਮਾਂਡ ਹੈ ਜੀ।
ਇਹ ਬਾਈ ਦਾ ਮੋਬਾਈਲ ਨੰਬਰ ਹੈ। ਇੱਧਰ ਆ ਗਿਆ 3630, 13 ਮਾਡਲ, 4,80,000 ਰੁਪਿਆ ਰੇਟ ਆ, 3 ਸਪੀਡ, ਪੰਜਾਬ ਨੰਬਰ। ਟਰੈਕਟਰ ਦੇ ਟਾਇਰ ਦੇਖ ਸਕਦੇ ਹੋ, ਬਿਲਕੁਲ ਨਵੇਂ ਟਾਇਰ ਹੈਗੇ, ਓਕੇ ਟਰੈਕਟਰ।
ਕਿੰਨਥੋਂ ਤੱਕ ਛੱਡਣਾ ਜੀ ਇਹ?
4,60,000।
ਕਾਪੀ ਕਾਗਜ਼ ਦਾ
4,60,000 ਦਾ ਕਹਿੰਦੇ ਛੱਡ ਦਾਂਗੇ।
4,60,000 ਦਾ ਛੱਡਦਾ। ਇਹ ਕਾਪੀ ਕਾਗਜ਼ ਦੀ ਜ਼ਿੰਮੇਵਾਰੀ ਹੈ ਜੀ, ਕਾਪੀ ਕਾਗਜ਼ ਦੀ ਜ਼ਿੰਮੇਵਾਰੀ ਹੈ।
ਕਾਕੀ ਹਾਂ, ਕਾਪੀ ਕਾਗਜ਼ ਦੀ ਜ਼ਿੰਮੇਵਾਰੀ।
ਇੰਜਨ
ਟਾਇਰ ਨਵੇਂ ਆ, 16 9 28 ਦੇ, ਹਜੇ ਮਾਰ ਕੇ ਪੂਰੇ ਪਏ ਆ, ਲਗਭਗ ਮਾੜੇ ਜਿਹੇ ਘਸੇ ਆ।
ਓਕੇ ਹੈ ਜੀ। ਬਾਕੀ ਸਿਰੇ ਜਾਇਜ਼ ਰੇਟ ਤੇ ਬਾਈ ਸਿਰੇ ਕੱਟਾਂਗੇ, ਜਾਇਜ਼ ਰੇਟ ਤੇ ਦੇਵਾਂਗੇ।
ਤੇ ਵਿੱਚ ਟਰੈਕਟਰ ਕੱਟ ਲੈਣਗੇ,
ਤੇ ਲੋਨ ਵਗੈਰਾ ਤਾਂ ਨਹੀਂ ਕਰਾਉਂਦੇ ਬਾਈ? ਲੋਨ ਵਗੈਰਾ ਵੀ ਬਾਈ ਕਹਿੰਦਾ ਹੋ ਜੂਗਾ ਜੀ।
ਲੋਨ ਵੀ ਹੋ ਜਾਏਗਾ। ਤੇ 4,60,000 ਦਾ ਬਾਈ ਕਹਿੰਦੇ ਛੱਡ ਦਾਂਗੇ।
ਤੇ 3 ਲੱਖ ਆਹ 4,60,000 ਦਾ ਛੱਡ ਦਿਆਂਗੇ ਬਾਈ ਕਹਿੰਦਾ। ਦੇਖ ਸਕਦੇ ਹੋ ਪੂਰਾ ਟਰੈਕਟਰ ਚਾਰ ਸਪੇਰੋਂ ਕਿਹੋ ਜਿਹਾ ਇੰਜਨ ਗੇਅਰ ਦੇਖੋ ਜੀ, ਪੂਰਾ ਇੰਜਨ ਦਾ ਸਾਫ ਪਿਆ ਟਰੈਕਟਰ ਜੀ।
ਤੇ
ਆ ਜਾਓ ਇੱਧਰ।
ਅਗਲਾ ਟਰੈਕਟਰ ਹੈਗਾ ਜੀ ਸੋਨਾਲੀਕਾ 700 750, 750 ਪਰ 55 HP ਚ ਹੈ, 210 NM newton metre torque, 2000 RPM rated engine ਤੇ ਸਾਈਡ ਗੇਅਰ ਹਾਈ ਲੋ ਵਾਲਾ।
ਅਗਲਾ ਟਰੈਕਟਰ ਸੋਨਾਲੀਕਾ 50, ਸੋਨਾਲੀਕਾ 50 ਜੀ, 19 ਮਾਡਲ,
ਤੇ ਟਾਇਰ ਨਾਲ ਦੇ ਜੀ।
ਨਹੀਂ, ਮਾਰੇ।
ਅੱਛਾ, ਦੂਜਾ ਜੋੜਾ ਚੜਿਆ, ਦੂਜਾ ਜੋੜਾ ਚੜਿਆ ਹੋਇਆ। ਤੇ ਚੈੱਕ ਕਰ ਸਕਦੇ, ਇੰਟਰਨੈਸ਼ਨਲ ਹੈਵੀ ਡਿਊਟੀ ਮਾਈਲੇਜ, 19 ਮਾਡਲ, 5,50,000, ਪੰਜਾਬ ਨੰਬਰ ਹੈ।
ਇਹ 55 HP ਦਾ ਟੌਪ ਮਾਡਲ ਹੈ ਜੀ, ਟੌਪ ਮਾਡਲ ਹੈ। ਇਹ ਵੀ ਪੰਜਾਬ ਨੰਬਰ ਹੈ, ਪੰਜਾਬ ਨੰਬਰ ਟਰੈਕਟਰ।
ਇਹ ਕਿੱਥੋਂ ਤੱਕ ਛੱਡਣਾ ਜੀ?
ਅੱਡੇ ਦਾ ਨੰਬਰ 5.5 ਆਪਾਂ 4 ਲੱਖ ਤੇ 35,000 ਦੇ ਆ।
ਹਾਂਜੀ,
5,35,000 ਦਾ ਬਾਈ ਕਹਿੰਦਾ ਛੱਡ ਦਿਆਂਗੇ।
5,35,000 ਦਾ ਬਾਈ ਦਾ ਛੱਡ ਦਾਂਗੇ ਆਹ ਵਾਲਾ ਟਰੈਕਟਰ।
ਦੇਖ ਸਕਦੇ ਹੋ ਟਰੈਕਟਰ ਬਿਲਕੁਲ ਸਾਫ ਸੁਥਰਾ ਟਰੈਕਟਰ, ਬਾਡੀ ਲਾਈਨ ਦਾ ਦੇਖੋ ਜੀ, ਪੂਰਾ ਸਾਫ ਹੈ ਟਰੈਕਟਰ, ਦੇਖ ਸਕਦੇ ਹੋ ਪਾਵਰ ਸਟੀਅਰਿੰਗ ਹੈ ਜੀ, ਟੌਪ ਮਾਡਲ ਚ ਆ ਗਿਆ ਟਰੈਕਟਰ।
ਤੇ ਪੂਰਾ ਨਵਾਂ ਟਰੈਕਟਰ ਪਿਆ, ਪਾਵਰ ਸਟੀਅਰਿੰਗ ਹੈ, ਉੱਚਾ ਮਾਡਲ ਹੈ। ਅਗਲੇ ਬੰਨੇ ਉਧਰ
ਅਗਲੇ ਬੰਨੇ ਉਧਰ ਆ ਗਿਆ ਜੀ 6055।
60 55 ਵੱਲ ਚੱਲਦੇ ਆ।
ਆਇਆ ਕਾਕੇ
60 55 ਤੇ ਇੱਕ ਕਿਹੜਾ ਹੋਲੈਂਡ ਹੈ ਨਾਲ,
55।
60 55 ਦਿਖਾਉਣ।
55, 755, 17 ਮਾਡਲ, 5,40,000 ਰੁਪਿਆ ਰੇਟ ਹੈ, ਹਰਿਆਣਾ ਨੰਬਰ ਹੈ।
60 55, 55 HP ਦੇ ਅੰਦਰ ਟੈਂਕੀ ਲੱਗੀ ਹੈ, 17 ਮਾਡਲ ਹੈ, 5,40,000 ਰੁਪਇਆ ਡਿਮਾਂਡ ਹੈ ਤੇ ਹਰਿਆਣਾ 23 ਨੰਬਰ ਹੈ।
ਦੇਖ ਸਕਦੇ ਹੋ ਟਰੈਕਟਰ ਪੂਰਾ ਸਾਫ ਸੁਥਰਾ ਟਰੈਕਟਰ ਹੈ ਜੀ। ਦੇਖ ਸਕਦੇ ਹੋ ਬਾਡੀ ਲਾਈਨ ਦਾ ਪੂਰਾ ਚੰਗਾ ਟਰੈਕਟਰ, ਟਾਇਰ ਪਏ ਆ ਜੀ 60 70 ਪੈਸੇ ਟਾਇਰ ਦੇਖ ਸਕਦੇ ਹੋ।
ਜੇ ਗੱਲ ਕਰੀਏ, ਪਾਵਰ ਸਟੀਅਰਿੰਗ ਹੈ, ਕਲਾਸਿਕ ਮਾਡਲ ਹੈ, ਐਕਸਟਰਾ ਟਾਰਕ ਟਰੈਕਟਰ ਹੈ, ਸੁਪਰ ਮੈਕਸ ਹੈ, ਸਾਈਡ ਗੇਅਰ ਹੈ।
ਸੁਪਰ ਮੈਕਸ ਆ, ਸਾਈਡ ਗੇਅਰ ਆ ਗਿਆ ਜੀ, ਟੌਪ ਮਾਡਲ ਆ ਗਿਆ।
ਤੇ
ਕਿਹਦਾ ਨਹੀਂ, ਆਹ ਨੰਬਰ ਜੀ ਬੋਲ।
ਅੱਛਾ ਜੀ, ਤੇ ਜੇ ਗੱਲ ਕਰੀਏ ਜੀ, ਆਪਣਾ ਡਿਮਾਂਡ ਹੈਗੀ ਆਪਣੀ ਇਸ ਟਰੈਕਟਰ ਦੀ
ਦੇਖ ਸਕਦੇ ਹੋ। 5,40,000 ਜੀ,
5,40,000, ਕਿੱਥੋਂ ਤੱਕ ਦੇਣਾ ਜੀ ਇਹ ਟਰੈਕਟਰ?
5,40,000, 5.25 ਦਾ ਦੇ ਦੇ।
ਹਾਂਜੀ, ਡਿਮਾਂਡ ਹੈ ਜੀ ਇਹ ਤਾਂ 5.25 ਦਾ ਕਹਿੰਦੇ ਬਾਈ ਜਾਂਦੇ ਛੱਡ ਦਾਂਗੇ,
5.25 ਲੱਖ ਦਾ ਦੇ ਦਿਆਂਗੇ।
ਮੌਕੇ ਤੇ ਹੋ ਜਾਂਦਾ ਹੁੰਦਾ।
ਬਾਕੀ ਸਿਰੇ ਮੌਕੇ ਤੇ ਹੋ ਜੂ ਮਾਨਤਾਨ, ਬਾਈ ਕਹਿੰਦਾ ਮੌਕੇ ਤੇ ਮਾਨਤਾਨ ਹੋ ਜੂ।
ਮੌਕੇ ਤੇ ਹੋ ਜਾਂਦਾ ਹੁੰਦਾ ਹੋਰ ਵੀ। ਠੀਕ ਹੈ ਜੀ, ਮੌਕੇ ਤੇ ਹੋ ਜਾਂਦਾ। ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ, ਰੰਗ ਰੋਗਨ ਦਾ ਬਿਲਕੁਲ ਓਕੇ ਪਿਆ।
ਟਰੈਕਟਰ ਸਾਰਾ ਓਰੀਜਨਲ ਹੈ ਜੀ। ਤੇ ਅਗਲੇ ਬੰਨੇ ਹਾਲੈਂਡ, ਅਗਲੇ ਬੰਨੇ ਜੀ ਹਾਲੈਂਡ ਆ ਗਿਆ ਜੀ
ਤੇ T20 speed gear box, 16 plus 4 ਦੀ ਸਪੀਡ, ਹੋਲੈਂਡ 5500 ਆ ਗਿਆ, 5500।
5500,
ਇਹ ਹਾਈ ਲੋ ਮੀਡੀਅਮ ਵਾਲਾ ਜੀ, ਇਹ ਹਾਈ ਲੋ ਵਾਲਾ, ਕੱਲਾ ਹਾਈ ਲੋ ਵਾਲਾ
4,25,000 ਹਾਈ ਲੋ ਵਾਲੇ 3 ਸਪੀਡ ਹੀ ਹੈ,
9 ਮਾਡਲ, 4,25,000।
ਨਹੀਂ,
ਹਾਈ ਲੋ ਵਾਲਾ ਜੀ ਇਹ
9 ਮਾਡਲ ਆ, 4,25,000 ਰੁਪਏ ਡਿਮਾਂਡ ਆ, ਪਾਵਰ ਸਟੀਅਰਿੰਗ ਹੈ ਜੀ।
ਪਾਵਰ ਸਟੀਅਰਿੰਗ ਹੈ ਜੀ। ਦੇਖ ਸਕਦੇ ਹੋ ਟਰੈਕਟਰ ਬਿਲਕੁਲ ਸਾਫ ਸੁਥਰਾ ਟਰੈਕਟਰ ਹੈ।
ਤੇ ਇਹ ਕਿੱਥੇ ਤੱਕ ਛੱਡਣਾ ਜੀ?
ਇਹ ਕਿੱਥੋਂ ਤੱਕ ਸੱਟਣਾ ਜੀ ਆਪਾਂ?
ਇਹ ਦਾ ਕੋਈ 4 ਲੱਖ ਦਾ।
4 ਲੱਖ ਦਾ ਬਾਈਆਂ ਦੇ ਛੱਡ ਦਾਂਗੇ, 4 ਲੱਖ ਤੇ ਡਿਮਾਂਡ ਹੈਗਾ, 25,000, 25,000 ਡਿਸਕਾਊਂਟ, ਬਾਕੀ ਮੌਕੇ ਤੇ ਹੋ ਜਾਏਗਾ।
4 ਲੱਖ ਦਾ ਟਰੈਕਟਰ ਮਿਲ ਜੂਗਾ ਜੀ। ਦੇਖ ਸਕਦੇ ਹੋ 25,000 ਡਿਮਾਂਡ ਹੈ, 25,000 ਘਟਾਤਾ ਬਾਈਆਂ ਨੇ। ਬਾਕੀ ਸਿਰੇ ਮੌਕੇ ਤੇ ਹੋ ਜੂ ਮਾਨਤਾਨ, ਮੌਕੇ ਤੇ ਮਾਨਤਾਨ ਹੋ ਜੂਗਾ ਜੀ। ਦੇਖ ਸਕਦੇ ਹੋ। ਮੋਬਾਈਲ ਨੰਬਰ ਦੁਬਾਰੇ ਫੇਰ ਬੋਲ ਦਿਓ ਜੀ।
ਵੀਡੀਓ ਨੂੰ
88830 98169।
ਹਾਂਜੀ, ਇਹ ਬਾਈ ਦਾ ਮੋਬਾਈਲ ਨੰਬਰ ਹੈ।
ਠੀਕ ਹੈ, ਵੀਡੀਓ ਨੂੰ ਸ਼ੇਅਰ ਕਰਿਆ ਜੀ ਵੱਧ ਤੋਂ ਵੱਧ। ਮਿਲਦੇ ਹਾਂ ਕਿਸੇ ਹੋਰ ਵੀਡੀਓ 'ਚ, ਧੰਨਵਾਦ।